ਇਹਨਾਂ ਦੀ ਇਨਵਾਇਰਨਮੈਂਟ ਕਲੀਅਰੈਂਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਇਹ ਬੁੱਢੇ ਦਰਿਆ ਦੇ ਵਿੱਚ ਆਪਣਾ ਕਾਲਾ ਪਾਣੀ ਚਾਹੇ ਟਰੀਟ ਕੀਤਾ ਹੋਇਆ, ਉਹ ਵੀ ਨਹੀਂ ਪਾ ਸਕਦੇ। ਤੇ ਇਹਨਾਂ ਨੇ ਜਾਣਬੁੱਝ ਕੇ ਉਦੋਂ ਕਿਹਾ ਕਿ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ, ਤੇ ਇੱਕ ਹਫ਼ਤੇ ਦਾ ਟਾਈਮ ਲੈ ਕੇ ਇਹ ਆਪਣਾ ਜਿਹੜਾ ਹੈਗਾ ਕਿ ਅਸੀਂ ਇਹਨੂੰ ਕਰਕੇ ਇਹਨਾਂ ਨੂੰ ਬਾਅਦ 'ਚ ਜੇ ਇਹ ਇਹਨਾਂ ਦੀ ਇਨਵਾਇਰਨਮੈਂਟ ਕਲੀਅਰੈਂਸ ਨਹੀਂ ਹੋਏਗੀ ਤੇ ਅਸੀਂ ਇਹਨੂੰ ਬੰਦ ਕਰਾ ਦਿਆਂਗੇ। ਜਦੋਂ ਅਸੀਂ ਬਹਾਦਰ ਕੇ ਰੋਡ ਦੇ ਟਰੀਟਮੈਂਟ ਪਲਾਂਟ ਦੀ ਗੱਲ ਕੀਤੀ ਗਈ, ਉਹਨਾਂ ਦੇ ਕੋਲ ਤਾਂ ਇੱਦਾਂ ਦਾ ਕੋਈ ਆਰਡਰ ਵੀ ਨਹੀਂ ਹੈ, ਤੇ ਉਹਨਾਂ ਨੇ 2 ਦਿਨ ਦਾ ਟਾਈਮ ਮੰਗਿਆ ਸੀ। ਉਹਦੇ ਵਿੱਚ ਵੀ ਇਹਨਾਂ ਨੇ ਜਿਹੜਾ ਟਾਈਮ ਲੈਣ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ, ਤੇ ਅੱਜ ਵੀ ਉਹ ਕਾਲਾ ਪਾਣੀ ਜਿਹੜਾ ਹੈਗਾ ਬੁੱਢੇ ਦਰਿਆ ਦੇ ਵਿੱਚ ਪੈ ਰਿਹਾ ਇੰਡਸਟਰੀਆਂ ਦਾ। ਆਹ ਜਿਹੜਾ ਦੋਹਰਾ ਚਿਹਰਾ ਉਦੋਂ ਸਾਹਮਣੇ ਆਇਆ ਸੀ। ਉਸ ਤੋਂ ਬਾਅਦ ਇੱਕ ਪਾਰਟ 2 ਆ ਗਿਆ, ਜਿਹੜਾ ਸੀਚੇਵਾਲ ਜੀ ਉੱਥੇ ਲੁਧਿਆਣੇ ਆ ਕੇ ਬੁੱਢੇ ਦਰਿਆ ਦੇ ਕੰਢੇ ਤੇ ਬੈਠ ਗਏ, ਜਿਹਦੇ ਕਰਕੇ ਲੋਕਾਂ ਨੂੰ ਕੈਂਸਰ, ਹੈਪੇਟਾਈਟਸ ਬੀ ਤੇ ਹੋਰ ਸਕਿਨ ਦੀਆਂ ਵੱਡੀਆਂ ਬਿਮਾਰੀਆਂ ਹੋ ਰਹੀਆਂ। ਉਸ ਮੁੱਦੇ ਨੂੰ ਭਟਕਾਉਣ ਲਈ ਇਹਨਾਂ ਨੇ ਗਊਸ਼ਾਲਾ ਦੇ ਕੋਲ ਜਿਹੜਾ ਡਿਸਪਿਊਟਡ ਲੈਂਡ ਸੀਗੀ, ਉੱਥੇ ਆ ਕੇ ਇੱਕ ਟੈਂਪਰੇਰੀ ਆਰਜੀ ਤੌਰ ਦੇ ਉੱਤੇ ਇਹਨਾਂ ਨੇ ਇੱਕ ਖੂਹ ਬਣਾਉਣ ਦਾ ਸ਼ੁਰੂ ਕੰਮ ਕਰਤਾ। ਲੋਕਾਂ ਨੂੰ ਇਹ ਦਿਖਾਉਣਾ ਸ਼ੁਰੂ ਕਰਤਾ ਕਿ ਅਸੀਂ ਬੁੱਢੇ ਦਰਿਆ 'ਚ ਪਾਣੀ ਰੋਕਣ ਦਾ ਕੰਮ ਕਰ ਰਹੇ ਹਾਂ, ਕਿ ਇਹ ਜਿਹੜਾ ਟਰੀਟਮੈਂਟ ਪਲਾਂਟਾਂ ਦਾ ਪਾਣੀ ਅੱਜ ਵੀ ਬੁੱਢੇ ਦਰਿਆ 'ਚ ਪੈ ਰਿਹਾ, ਉਹਨੂੰ ਪਾਈਪਾਂ ਨੂੰ ਪੱਟਣ ਦੀ ਬਜਾਏ ਇਹ ਲੋਕਾਂ ਦਾ ਮੁੱਦਾ, ਲੋਕਾਂ ਦਾ ਧਿਆਨ ਦੂਜੇ ਪਾਸੇ ਭਟਕਾ ਕੇ, ਜਿਹੜਾ ਕਿ ਦੂਜੇ ਹੋਰ ਆਰਾਮ ਨਾਲ ਹੋ ਸਕਦਾ ਹੈ, ਉਹਦੇ ਵਾਲੇ ਪਾਸੇ ਲਿਜਾ ਕੇ ਇੱਕ ਦਿਖਾ ਰਹੇ ਨੇ ਕਿ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਪਾਣੀਆਂ ਦੇ ਮਸਲੇ ਨੂੰ ਲੈ ਕੇ ਸਾਰਿਆਂ ਨੂੰ ਪਤਾ ਹੀ ਹੈ ਕਿ 3 ਦਸੰਬਰ ਨੂੰ ਲੁਧਿਆਣੇ ਵਿਖੇ ਜਦੋਂ ਅਸੀਂ ਕਾਲੇ ਪਾਣੀ ਨੂੰ ਬੰਨ੍ਹ ਲਾਉਣ ਦਾ ਐਲਾਨ ਕੀਤਾ ਸੀ, ਤੇ ਉਦੋਂ ਪੂਰੇ ਪੰਜਾਬ ਤੋਂ ਲੋਕਾਂ ਨੇ, ਪੰਜਾਬ ਛੱਡੋ, ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਲੋਕਾਂ ਨੇ ਪੂਰਾ ਹੁੰਗਾਰਾ ਦਿੱਤਾ, ਤੇ ਪੰਜਾਬ ਸਰਕਾਰ ਨੇ ਆਪਣਾ ਪੂਰਾ ਜ਼ੋਰ ਲਗਾ ਦਿੱਤਾ ਕਿ ਬਾਰਡਰ ਸੀਲ ਕਰ ਦਿੱਤੇ, ਰਾਜਸਥਾਨ ਤੋਂ ਲੋਕੀ ਨਾ ਆ ਸਕਣ, ਤੇ ਪੰਜਾਬ ਦੇ ਨੂੰ ਇੱਕ ਤਰ੍ਹਾਂ ਛਾਵਨੀ ਵਾਂਗੂ ਕ੍ਰੀਏਟ ਕਰਤਾ ਕਿ ਪਿੰਡਾਂ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਆਉਣ ਤੋਂ ਰੋਕਿਆ ਗਿਆ। ਫਿਰ ਵੀ ਪੰਜਾਬ ਤੋਂ ਲੋਕਾਂ ਨੇ ਚੰਗਾ ਉੱਥੇ ਪਹੁੰਚ ਕੇ ਆਪਣਾ ਪਾਣੀ, ਜਿਹੜੇ ਕਾਲੇ ਪਾਣੀ ਦੇ ਖਿਲਾਫ ਪੂਰਾ ਜਿਹੜਾ ਆਪਾਂ ਮੁਜ਼ਾਹਰਾ ਕੀਤਾ। ਤੇ ਉਦੋਂ ਜਦੋਂ ਮੌਕਾ ਆਇਆ ਤੇ ਐਸਡੀ ਜਿਹੜੇ ਉੱਥੇ ਦੇ ADC ਸੀ ਮਿਸਟਰ ਬੈਂਸ, ਉਹਨਾਂ ਨੇ ਆ ਕੇ ਇਹ ਗੱਲ ਕੀਤੀ ਕਿ ਤੁਸੀਂ ਇਹ ਚੀਜ਼ ਜਿਹੜੀ ਹੈਗੀ ਹੈ ਇੱਕ ਵਾਰੀ ਇਹਨੂੰ ਛੱਡ ਦਿਓ, ਤੇ ਅਸੀਂ ਜਿਹੜਾ ਹੈਗਾ ਜਿਹੜੇ ਤਿੰਨੋਂ ਡਾਈਂਗ ਦੇ ਕਲਸਟਰਸ ਹੈਗੇ, ਉਹਨਾਂ ਦੇ ਟਰੀਟਮੈਂਟ ਪਲਾਂਟ ਨੇ, ਉਹਨਾਂ ਦੇ ਖਿਲਾਫ ਅਸੀਂ ਆਪਣੀ ਕਾਰਵਾਈ ਕਰਾਂਗੇ। ਅਸੀਂ ਜਦੋਂ ਉਹਨਾਂ ਨੂੰ ਕਿਹਾ ਕਿ ਆਲਰੇਡੀ NGT ਦੇ ਹੁਕਮ ਨੇ, ਤੇ ਉਹਨਾਂ ਨੇ ਦੱਸਿਆ ਕਿ NGT ਦੇ ਵਿੱਚ ਇਹਨਾਂ ਨੂੰ ਸ਼ਾਇਦ ਦੋ ਜਣਿਆਂ ਨੂੰ ਸਟੇ ਮਿਲਿਆ ਹੋਇਆ। ਅਸੀਂ ਉਹਨਾਂ ਨੂੰ ਸਾਫ਼ ਕੀਤਾ ਕਿ ਇਹ ਸਟੇ ਕੋਈ ਇਹਨਾਂ ਨੂੰ ਮਿਲਿਆ ਨਹੀਂ ਹੋਇਆ, ਉਹਦੇ ਵਿੱਚ ਕਲੀਅਰੈਂਸ, ਉਹਦੇ 'ਚ ਇੱਕ ਰਾਈਡਰ ਲੱਗਾ ਹੋਇਆ ਕਿ ਸਬਜੈਕਟ ਟੂ ਇਨਵਾਇਰਨਮੈਂਟ ਕਲੀਅਰੈਂਸ, ਤੇ ਜਦ ਕਿ ਇਹਨਾਂ ਦੀ ਇਨਵਾਇਰਨਮੈਂਟ ਕਲੀਅਰੈਂਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਹੈ ਕਿ ਇਹ ਬੁੱਢੇ ਦਰਿਆ ਦੇ ਵਿੱਚ ਆਪਣਾ ਕਾਲਾ ਪਾਣੀ ਚਾਹੇ ਟਰੀਟ ਕੀਤਾ ਹੋਇਆ, ਉਹ ਵੀ ਨਹੀਂ ਪਾ ਸਕਦੇ।
ਤੇ ਇਹਨਾਂ ਨੇ ਜਾਣ ਬੁੱਝ ਕੇ ਉਦੋਂ ਕਿਹਾ ਕਿ ਸਾਨੂੰ ਇੱਕ ਹਫ਼ਤੇ ਦਾ ਟਾਈਮ ਦਿਓ, ਤੇ ਇੱਕ ਹਫ਼ਤੇ ਦਾ ਟਾਈਮ ਲੈ ਕੇ ਇਹ ਆਪਣਾ ਜਿਹੜਾ ਹੈਗਾ ਕਿ ਅਸੀਂ ਇਹਨੂੰ ਕਰਕੇ ਇਹਨਾਂ ਨੂੰ ਬਾਅਦ 'ਚ ਜੇ ਇਹ ਇਹਨਾਂ ਦੀ ਇਨਵਾਇਰਨਮੈਂਟ ਕਲੀਅਰੈਂਸ ਨਹੀਂ ਹੋਏਗੀ ਤੇ ਅਸੀਂ ਇਹਨੂੰ ਬੰਦ ਕਰਾ ਦਿਆਂਗੇ। ਜਦੋਂ ਅਸੀਂ ਬਹਾਦਰ ਕੇ ਰੋਡ ਦੇ ਟਰੀਟਮੈਂਟ ਪਲਾਂਟ ਦੀ ਗੱਲ ਕੀਤੀ ਗਈ, ਉਹਨਾਂ ਦੇ ਕੋਲ ਤਾਂ ਇੱਦਾਂ ਦਾ ਕੋਈ ਆਰਡਰ ਵੀ ਨਹੀਂ ਹੈ, ਤੇ ਉਹਨਾਂ ਨੇ 2 ਦਿਨ ਦਾ ਟਾਈਮ ਮੰਗਿਆ ਸੀ। ਉਹਦੇ ਵਿੱਚ ਵੀ ਇਹਨਾਂ ਨੇ ਜਿਹੜਾ ਟਾਈਮ ਲੈਣ ਤੋਂ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ। ਸਾਡੇ ਵੱਲੋਂ, ਕਾਲੇ ਪਾਣੀ ਦੇ ਮੋਰਚੇ ਦੀ ਟੀਮ ਵੱਲੋਂ ਅਸੀਂ ਐਨਜੀਟੀ ਵਿੱਚ ਪੇਸ਼ ਹੋ ਕੇ ਸਾਫ਼ ਦੱਸਿਆ ਕਿ ਪੰਜਾਬ ਸਰਕਾਰ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਜਿਹੜੇ ਉਹ ਰਾਈਡਰ ਲੱਗੇ ਹੋਏ ਦੀ ਲਾਈਨ ਹੈਗੀ ਹੈ, ਉਹਨੂੰ ਮਿਸ ਇੰਟਰਪ੍ਰੀਟ ਕਰ ਰਿਹਾ ਹੈ। ਤੇ ਐਨਜੀਟੀ ਨੇ ਕਲੀਅਰ ਕਰਤਾ ਅਗਲੇ ਆਰਡਰਾਂ ਦੇ ਵਿੱਚ ਕਿ ਇਹ ਜਿਹੜਾ ਮਿਸ ਇੰਟਰਪ੍ਰੀਟ ਕੀਤਾ ਜਾ ਰਿਹਾ ਉਹ ਗਲਤ ਹੈ। ਇਹਦੇ ਵਿੱਚ ਕਲੀਅਰ ਹੈ ਕਿ ਜੇ ਉਹਨਾਂ ਨੂੰ ਪਰਮਿਸ਼ਨ ਨਹੀਂ ਹੈਗੀ ਇਨਵਾਇਰਨਮੈਂਟ ਕਲੀਅਰੈਂਸ ਦੇ ਵਿੱਚ, ਤੇ ਉਹਨਾਂ ਦਾ ਪਾਣੀ ਵਿੱਚ ਬੁੱਢੇ ਦਰਿਆ 'ਚ ਨਹੀਂ ਪੈਣਾ ਚਾਹੀਦਾ। ਲੇਕਿਨ ਪੰਜਾਬ ਸਰਕਾਰ ਨੇ ਅੱਜ ਤੱਕ ਉਸ ਗੱਲ ਤੇ ਉੱਤੇ ਨਹੀਂ ਆਈ ਤੇ ਅੱਜ ਵੀ ਉਹ ਕਾਲਾ ਪਾਣੀ ਜਿਹੜਾ ਹੈਗਾ ਬੁੱਢੇ ਦਰਿਆ ਦੇ ਵਿੱਚ ਪੈ ਰਿਹਾ ਇੰਡਸਟਰੀਆਂ ਦਾ। ਲੇਕਿਨ ਆਹ ਜਿਹੜਾ ਦੋਹਰਾ ਚਿਹਰਾ ਉਦੋਂ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਇੱਕ ਪਾਰਟ 2 ਆ ਗਿਆ, ਜਿਹੜਾ ਸੀਚੇਵਾਲ ਜੀ ਉੱਥੇ ਲੁਧਿਆਣੇ ਆ ਕੇ ਬੁੱਢੇ ਦਰਿਆ ਦੇ ਕੰਢੇ ਤੇ ਬੈਠ ਗਏ। ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਜਿਹੜਾ ਇੰਡਸਟਰੀਆਂ ਦਾ ਜ਼ਹਿਰੀਲਾ ਪਾਣੀ, ਜਿਹਦੇ ਕਰਕੇ ਲੋਕਾਂ ਨੂੰ ਕੈਂਸਰ, ਹੈਪੇਟਾਈਟਸ ਬੀ ਤੇ ਹੋਰ ਸਕਿਨ ਦੀਆਂ ਵੱਡੀਆਂ ਬਿਮਾਰੀਆਂ ਹੋ ਰਹੀਆਂ, ਉਸ ਮੁੱਦੇ ਨੂੰ ਭਟਕਾਉਣ ਲਈ ਇਹਨਾਂ ਨੇ ਗਊਸ਼ਾਲਾ ਦੇ ਕੋਲ ਜਿਹੜਾ ਡਿਸਪਿਊਟਡ ਲੈਂਡ ਸੀਗੀ, ਉੱਥੇ ਆ ਕੇ ਇੱਕ ਟੈਂਪਰੇਰੀ ਆਰਜੀ ਤੌਰ ਦੇ ਉੱਤੇ ਇਹਨਾਂ ਨੇ ਇੱਕ ਖੂਹ ਬਣਾਉਣ ਦਾ ਸ਼ੁਰੂ ਕੰਮ ਕਰਤਾ ਤੇ ਲੋਕਾਂ ਨੂੰ ਇਹ ਦਿਖਾਉਣਾ ਸ਼ੁਰੂ ਕਰਤਾ ਕਿ ਅਸੀਂ ਬੁੱਢੇ ਦਰਿਆ 'ਚ ਪਾਣੀ ਰੋਕਣ ਦਾ ਕੰਮ ਕਰ ਰਹੇ ਹਾਂ। ਜਦ ਕਿ ਜਿਹੜੀ ਇਹਨਾਂ ਦੀਆਂ ਜੇਸੀਬੀਆਂ, ਜਿਹੜੀਆਂ ਕਿ ਗੋਬਰ ਤੇ ਡੈਰੀਆਂ ਵਾਲੇ ਅਗੇਂਸਟ ਚੱਲੀਆਂ ਸੀ, ਉਹ ਜੇਸੀਬੀ ਅੱਜ ਤੱਕ ਉਹਨਾਂ ਦੀ ਜਿਹੜੀ ਹੈਗੀ ਹੈ, ਜਿਹੜੀ ਪਾਈਪ ਇਹਨਾਂ ਨੇ ਆਪ ਆਪਣੀ ਦੇਖ ਰੇਖ ਦੇ ਵਿੱਚ ਪਵਾਏ ਸੀ, ਕਿਉਂਕਿ ਜਿਹੜੀ ਇੱਕ ਐਨਜੀਟੀ ਦੀ ਮੋਨੀਟਰਿੰਗ ਕਮੇਟੀ ਬਣੀ ਸੀ, ਉਹਦੇ ਵਿੱਚ ਸੀਚੇਵਾਲ ਜੀ ਮੈਂਬਰ ਸੀਗੇ ਤੇ ਇਹਨਾਂ ਦੀ ਦੇਖ ਰੇਖ ਦੇ ਵਿੱਚ ਜਿਹੜੇ ਟਰੀਟਮੈਂਟ ਪਲਾਂਟ ਸੀ, ਉਹਨਾਂ ਦੇ ਪਾਈਪ ਬੁੱਢੇ ਦਰਿਆ 'ਚ ਪਏ ਸੀਗੇ। ਤੇ ਉਦੋਂ ਇਹਨਾਂ ਨੂੰ ਪਤਾ ਵੀ ਸੀਗਾ ਕਿ ਇਨਵਾਇਰਨਮੈਂਟ ਕਲੀਅਰੈਂਸ ਦੇ ਵਿੱਚ ਇਹ ਕੰਮ ਨਹੀਂ ਹੋ ਸਕਦਾ, ਗੈਰ ਕਾਨੂੰਨੀ ਹੈ, ਇਹਨਾਂ ਨੇ ਆਪ ਕਰਵਾਇਆ। ਤੇ ਹੁਣ ਵੀ ਇਹੀ ਕੰਮ ਕਰ ਰਹੇ ਨੇ ਕਿ ਇਹ ਜਿਹੜਾ ਟਰੀਟਮੈਂਟ ਪਲਾਂਟਾਂ ਦਾ ਪਾਣੀ ਅੱਜ ਵੀ ਬੁੱਢੇ ਦਰਿਆ 'ਚ ਪੈ ਰਿਹਾ, ਉਹਨੂੰ ਪਾਈਪਾਂ ਨੂੰ ਪੱਟਣ ਦੀ ਬਜਾਏ ਇਹ ਲੋਕਾਂ ਦਾ ਮੁੱਦਾ, ਲੋਕਾਂ ਦਾ ਧਿਆਨ ਦੂਜੇ ਪਾਸੇ ਭਟਕਾ ਕੇ, ਜਿਹੜਾ ਕਿ ਦੂਜੇ ਹੋਰ ਆਰਾਮ ਨਾਲ ਹੋ ਸਕਦਾ, ਉਹਦੇ ਵਾਲੇ ਪਾਸੇ ਲਿਜਾ ਕੇ ਇੱਕ ਦਿਖਾ ਰਹੇ ਨੇ ਕਿ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਤੇ ਪੰਜਾਬ ਸਰਕਾਰ ਜਦੋਂ ਵੀ ਕੋਈ ਮੁੱਦਾ ਆਉਂਦਾ ਹੈ, ਕੋਈ ਵੀ ਇਨਵਾਇਰਨਮੈਂਟ ਦਾ ਮੁੱਦਾ ਆ ਰਿਹਾ ਜਾਂ ਹੋਰ ਮੁੱਦਾ ਆ ਰਿਹਾ, ਅੱਜ ਪ੍ਰਵਾਸੀਆਂ ਦੇ ਮੁੱਦੇ ਨੂੰ, ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਇੱਕ ਢਾਲ ਬਣਾ ਕੇ ਖੜੀ ਹੋ ਜਾਂਦੀ ਹੈ। ਉਦੋਂ ਜਦੋਂ 3 ਦਸੰਬਰ ਨੂੰ ਕਾਲੇ ਪਾਣੀ ਦਾ ਮੋਰਚਾ ਲੱਗਿਆ ਸੀ ਤੇ ਪੰਜਾਬ ਸਰਕਾਰ ਨੇ ਡਾਈਂਗ ਇੰਡਸਟਰੀ ਵਾਲਿਆਂ ਨਾਲ ਮਿਲ ਕੇ ਉਹਨਾਂ ਨੂੰ ਉੱਥੇ ਇੱਕ ਨਜਾਇਜ਼ ਇਕੱਠਾ ਕਰਨ ਦਿੱਤਾ ਕਿ ਪ੍ਰਵਾਸੀ ਉੱਥੇ ਆ ਕੇ, ਜਿਹੜੇ ਪ੍ਰਵਾਸੀਆਂ ਦੇ ਫੈਕਟਰੀਆਂ ਦੇ ਵਰਕਰ ਉੱਥੇ ਇਕੱਠੇ ਹੋਣ ਦਿੱਤੇ। ਯਾਨੀ ਕਿ ਪੰਜਾਬ ਸਰਕਾਰ ਨੂੰ ਵੀ ਪਤਾ ਹੈ ਕਿ ਪ੍ਰਵਾਸੀ ਜਿਹੜੇ ਨੇ ਇਹਨਾਂ ਦਾ ਇੱਕ ਫਾਇਦਾ, ਇਹਨਾਂ ਨੂੰ ਫਾਇਦਾ ਦੇ ਰਹੇ ਨੇ।
ਅਲਟੀਮੇਟਲੀ ਸਾਨੂੰ ਇਹਦੇ 'ਚ ਇਹੀ ਦੇਖਣ ਦੀ ਗੱਲ ਹੈ ਕਿ ਪ੍ਰਵਾਸੀਆਂ ਦਾ, ਜਿਸ ਤਰ੍ਹਾਂ ਮਾਨ ਸਾਹਿਬ ਨੇ ਦੱਸਿਆ ਹੈ, ਉੱਦਾਂ ਦੀ ਪਾਲਿਸੀ ਬਣਾਉਣ ਦੀ ਲੋੜ ਹੈ ਤੇ ਪੰਜਾਬੀਆਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਜਿਹੜੇ ਪ੍ਰਵਾਸੀ ਨੇ ਅੱਜ ਸਾਡੇ ਉੱਤੇ ਜਿਹੜੇ ਚੜ੍ਹ ਕੇ ਬੈਠ ਰਹੇ ਨੇ, ਉਹਦੇ ਲਈ ਵੀ ਸਾਨੂੰ ਪਿੰਡਾਂ ਦੇ ਵਿੱਚ ਆਪਣਾ ਇੱਕ ਤਰੀਕੇ ਨਾਲ ਇਹਨਾਂ ਦੇ ਖਿਲਾਫ ਕੋਈ ਨਾ ਕੋਈ ਤਿਆਰੀ ਕਰਨੀ ਚਾਹੀਦੀ ਹੈ। ਧੰਨਵਾਦ।